ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੁਖਦੀਪ ਕੌਰ ਬਿਰਧਨੋ। ਕੁਝ ਗੱਲਾਂ ਜੋ ਬਾਈ ਜੀ ਨੇ, ਜਾਣੀ ਕਿ ਗੁਰਦਾਸ ਮਾਨ ਸਾਹਿਬ ਜੀ ਨੇ ਇਸ ਨਿਮਾਣੀ ਲਈ ਲਿਖੀਆਂ, ਤੁਹਾਡੇ ਸਭ ਦੇ ਨਾਲ ਸਾਂਝੀਆਂ ਕਰਦੀ ਹਾਂ। ਗੀਤ ਦੀ ਫਾਰਮ ਦੇ ਵਿੱਚ ਨੇ, ਬਟ ਮੈਂ ਤੁਹਾਡੇ ਨਾਲ ਬੋਲ ਕੇ ਸਾਂਝੀਆਂ ਕਰੂੰਗੀ ਉਹ ਗੱਲਾਂ ਕਿ ਸੁੱਖ ਦੇ ਗੀਤ ਸੁਦਾਈਆਂ ਵਰਗੇ, ਸੁੱਖ ਦੇ ਗੀਤ ਸੁਦਾਈਆਂ ਵਰਗੇ, ਪ੍ਰੇਮ ਦੀਆਂ ਪਰਛਾਈਆਂ ਵਰਗੇ, ਜੰਗਲ ਬੇਲੀ ਲੱਭਦੇ ਫਿਰਦੇ, ਹਾਲੀਆਂ ਪਾਲੀਆਂ ਰਾਹੀਆਂ ਵਰਗੇ, ਸੁੱਖ ਦੇ ਗੀਤ ਸੁਦਾਈਆਂ ਵਰਗੇ। ਕਾਲੇ ਤਿਲ ਦੇ ਵਾਂਗੂੰ ਅੱਖਰ ਠੋਡੀ ਉੱਤੇ ਖੁਣ ਜਾਂਦੇ ਨੇ, ਕਾਲੇ ਤਿਲ ਦੇ ਵਾਂਗੂੰ ਅੱਖਰ ਠੋਡੀ ਉੱਤੇ ਖੁਣ ਜਾਂਦੇ ਨੇ, ਕੋਠੇ ਚੜ੍ਹ ਕੇ ਆਵਾਜ਼ ਜੇ ਮਾਰਾਂ, ਕੂੰਜਾਂ ਨੂੰ ਵੀ ਸੁਣ ਜਾਂਦੇ ਨੇ, ਬਿਲਕੁਲ ਕੁੱਖੋਂ ਜਾਈਆਂ ਵਰਗੇ, ਸੁੱਖ ਦੇ ਗੀਤ ਸੁਦਾਈਆਂ ਵਰਗੇ। ਵਿਆਹ ਵਿੱਚ ਲੱਗੀਆਂ ਮਾਈਆਂ ਵਰਗੇ, ਕੁੜਮਾਂ ਘਰ ਕੁੜਮਾਈਆਂ ਵਰਗੇ। ਵਿਆਹ ਵਿੱਚ ਲੱਗੀਆਂ ਮਾਈਆਂ ਵਰਗੇ, ਕੁੜਮਾਂ ਘਰ ਕੁੜਮਾਈਆਂ ਵਰਗੇ, ਘਰ ਘਰ ਨਿਉਂਤਾ ਦਿੰਦੇ ਫਿਰਦੇ, ਨੈਣਾਂ ਦੇ ਸੰਗ ਨਾਈਆਂ ਵਰਗੇ, ਸੁੱਖ ਦੇ ਗੀਤ ਸੁਦਾਈਆਂ ਵਰਗੇ। ਬੇਦੀਦਾਂ ਦਾ ਦੀਦਾ ਬਣਦੇ, ਰਾਹਗੀਰਾਂ ਦਾ ਸੀਗਾ ਬਣਦੇ। ਬੇਦੀਦਾਂ ਦਾ ਦੀਦਾ ਬਣਦੇ, ਰਾਹਗੀਰਾਂ ਦਾ ਸੀਗਾ ਬਣਦੇ, ਤੁਧ ਵੱਲ ਜਾਂਦੇ ਰਾਹ ਵਰਗੇ ਨੇ, ਪਿੰਡੇ ਮਲੀ ਸੁਆਹ ਵਰਗੇ ਨੇ, ਜੋਗੀ ਬੇਪਰਵਾਹੀਆਂ ਵਰਗੇ, ਸੁੱਖ ਦੇ ਗੀਤ ਸੁਦਾਈਆਂ ਵਰਗੇ। ਸਹਿਜੇ ਸਭ ਕੁਝ ਕਹਿ ਜਾਂਦੇ ਨੇ, ਸਹਿਜੇ ਸਭ ਕੁਝ ਕਹਿ ਜਾਂਦੇ ਨੇ, ਹੰਝੂ ਵਣ ਵਣ ਵਹਿ ਜਾਂਦੇ ਨੇ, ਧੁਰ ਅੰਦਰ ਤੱਕ ਲਹਿ ਜਾਂਦੇ ਨੇ, ਘੋਟੀ ਭੰਗ ਸ਼ਰਦਾਈਆਂ ਵਰਗੇ, ਸੁੱਖ ਦੇ ਗੀਤ ਸੁਦਾਈਆਂ ਵਰਗੇ। ਸਿਰ ਤੇ ਹੱਥ ਪੀਰਾਂ ਦਾ ਲੈ ਕੇ ਤੁਰੀਏ ਚੱਲ ਬਿਸਮਿੱਲਾ ਕਹਿ ਕੇ, ਸਿਰ ਤੇ ਹੱਥ ਪੀਰਾਂ ਦਾ ਲੈ ਕੇ ਤੁਰੀਏ ਚੱਲ ਬਿਸਮਿੱਲਾ ਕਹਿ ਕੇ, ਸੁੱਖ ਸੱਧਰਾਂ ਦੇ ਬਾਲ ਕੇ ਦੀਵੇ, ਮਾਨਾਂ ਰੂਹਾਂ ਦਰ ਇਸ਼ਕੇ ਦੇ ਸਜਦਾ ਕਰਕੇ ਆਈਆਂ ਵਰਗੇ, ਸੁੱਖ ਦੇ ਗੀਤ ਸੁਦਾਈਆਂ ਵਰਗੇ, ਸੁੱਖ ਦੇ ਗੀਤ ਸੁਦਾਈਆਂ ਵਰਗੇ।